3 ਤੇ 4 ਮਾਰਚ ਦਾ ਮੌਸਮ ਹੈ ਜਿਹੜਾ, ਉਹ ਕਿਸ ਤਰ੍ਹਾਂ ਦਾ ਰਹੇਗਾ, ਉਸ ਬਾਰੇ ਵੀ ਗੱਲਬਾਤ ਕਰਨੀ ਹੈਗੀ ਆ। ਤੇ 28 ਫਰਵਰੀ ਨੂੰ ਪੰਜਾਬ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਕਾਫੀ ਏਰੀਏ ਦੇ ਵਿੱਚ ਨੁਕਸਾਨ ਹੋਇਆ ਹੈਗਾ। ਜਿਵੇਂ ਪੰਜਾਬ ਦੇ ਵਿੱਚ 28 ਫਰਵਰੀ ਨੂੰ ਸ਼ਾਮ ਨੂੰ 4 ਤੋਂ 5 ਵਜੇ ਤੱਕ ਤੇਜ਼ ਬਾਰਿਸ਼, ਹਵਾ ਤੇ ਗੜੇਮਾਰੀ ਹੈ ਜਿਹੜੀ ਕਾਫੀ ਰਫ਼ਤਾਰ ਦੇ ਵਿੱਚ ਚੱਲੀ। ਨਾਭਾ, ਪਟਿਆਲਾ ਏਰੀਏ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਕਣਕ ਦਾ ਕਾਫੀ ਨੁਕਸਾਨ ਕੀਤਾ ਹੈਗਾ, ਵੱਲੀਆਂ ਜਿਹੜੀਆਂ ਟੁੱਟ ਚੁੱਕੀਆਂ ਨੇ। ਜਿਹੜੀ ਸੁੱਕੀ ਗੜੇਮਾਰੀ ਹੋਈ, ਕਾਫੀ ਸਾਲਾਂ ਦਾ ਰਿਕਾਰਡ ਜਿਹੜਾ ਇਸ ਸਾਲ ਗੜੇਮਾਰੀ ਨੇ ਤੋੜਿਆ ਹੈਗਾ। ਉਸ ਦੇ ਮੁਤਾਬਕ ਜਿਵੇਂ ਆਪਾਂ ਅਜਨਾਲਾ, ਸ੍ਰੀ ਅੰਮ੍ਰਿਤਸਰ ਸਾਹਿਬ ਚਲੇ ਜਾਈਏ ਜਾਂ ਬਟਾਲਾ ਸਾਈਡ ਚਲੇ ਜਾਈਏ, ਰਾਜਾ ਝਾਂਸੀ ਹੈ ਜਿਹੜੀ, ਉਸ ਏਰੀਏ ਦੇ ਵਿੱਚ ਵੀ ਇੰਨੀ ਕੁ ਗੜੇਮਾਰੀ ਹੋਈ ਹੈਗੀ ਆ। ਕਾਫੀ ਸਾਲਾਂ ਤੋਂ ਜਿਹੜੀ ਉਹ ਗੜੇਮਾਰੀ ਨੇ ਇੰਨਾ ਕੁ ਨੁਕਸਾਨ ਕੀਤਾ, ਸਬਜ਼ੀਆਂ ਦਾ ਨੁਕਸਾਨ ਕੀਤਾ, ਕਣਕ ਦਾ ਵੱਡੇ ਏਰੀਏ ਦੇ ਵਿੱਚ ਨੁਕਸਾਨ ਕੀਤਾ। ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਾਂ ਇਸ ਤਰ੍ਹਾਂ ਗੜੇਮਾਰੀ ਹੋਈ ਹੈਗਾ ਜਿਵੇਂ ਬਰਫ਼ ਬਾਹਰਲੇ ਮੁਲਕਾਂ ਦੇ ਵਿੱਚ ਬਰਫ਼ ਜੰਮਦੀ ਹੈਗੀ ਸੜਕਾਂ ਦੇ ਉੱਪਰ। ਅਤੇ ਦੂਸਰੇ ਬੰਨੇ ਰਾਜਸਥਾਨ ਦੇ ਵਿੱਚ ਜਿਵੇਂ ਉੱਥੇ ਸਰ੍ਹੋਂ ਦੀ ਖੇਤੀ ਜ਼ਿਆਦਾ ਕੀਤੀ ਜਾਂਦੀ ਹੈ, ਛੋਲੂਏ ਦੀ ਖੇਤੀ ਜ਼ਿਆਦਾ ਕੀਤੀ ਜਾਂਦੀ ਆ, ਹੋਰ ਸਬਜ਼ੀਆਂ ਜਿਹੜੀਆਂ ਦਾਲਾਂ ਆਪਣੇ ਪੰਜਾਬ ਦੇ ਵਿੱਚ ਆਪੇ ਵਿਕਦੀਆਂ ਨੇ, ਉਹ ਪੱਕੀਆਂ ਹੋਈਆਂ ਸੀਗੀਆਂ, ਉਹਨਾਂ ਦਾ ਕਾਫੀ ਰਕਬੇ ਦੇ ਵਿੱਚ ਨੁਕਸਾਨ ਹੋਇਆ, ਕਿਉਂਕਿ ਸਰ੍ਹੋਂ ਰਾਜਸਥਾਨ ਦੇ ਵਿੱਚ ਸਭ ਤੋਂ ਵੱਧ ਲੱਗਦੀ ਆ। ਸਰ੍ਹੋਂ ਪੱਕੀਆਂ ਹੋਈਆਂ ਸੀਗੀਆਂ, 20-25 ਦਿਨਾਂ ਦੇ ਲਗਭਗ ਜਿਹੜੀਆਂ ਵੱਢੀਆਂ ਜਾਣੀਆਂ ਸੀਗੀਆਂ। ਅਤੇ ਹਰਿਆਣੇ ਦੇ ਵਿੱਚ ਵੀ ਕਾਫੀ ਏਰੀਏ ਦੇ ਵਿੱਚ ਨੁਕਸਾਨ ਹੋਇਆ ਹੈਗਾ। ਹੁਣ ਜਿਹੜਾ 3 ਤੋਂ 4 ਮਾਰਚ ਦਾ ਮੌਸਮ ਹੈ, ਕਿਉਂਕਿ ਅੱਜ 2 ਮਾਰਚ ਹੋ ਗਈ, ਕੱਲ੍ਹ 1 ਮਾਰਚ ਨੂੰ ਸ਼ਾਮ ਨੂੰ 4-5 ਵਜੇ ਤੋਂ ਲੈ ਕੇ 7-8 ਵਜੇ ਤੱਕ ਜਿਹੜੀ ਹਵਾ ਨੇ ਆਪਦਾ ਰੁੱਖ ਬਦਲਿਆ ਸੀਗਾ, ਹਵਾ ਜਿਹੜੀ ਤੇਜ਼ ਚੱਲਦੀ ਸੀਗੀ ਅਤੇ ਉਹਦੇ ਵਿੱਚ ਠੰਡ ਵੀ ਜਿਹੜੀ ਮਹਿਸੂਸ ਹੁੰਦੀ ਹੈਗੀ ਸੀ। ਅੱਜ 2 ਮਾਰਚ ਹੈਗੀ ਆ, ਅੱਜ ਵੀ ਸਵੇਰੇ ਠੰਡ ਰਹੀ ਹੈਗੀ ਆ। 1 ਮਾਰਚ ਦੀ ਰਾਤ ਨੂੰ ਵੀ ਜਿਹੜੀ ਠੰਡ ਰਹੀ ਹੈਗੀ ਆ, 1 ਮਾਰਚ ਦੀ ਰਾਤ ਨੂੰ ਠੰਡ ਰਹੀ ਆ। ਹਾਂ, ਹੁਣ 2 ਮਾਰਚ ਹੈਗੀ ਆ, ਦਿਨ ਦਾ ਤਾਪਮਾਨ ਮਾੜਾ ਮੋਟਾ ਜਿਹੜਾ ਗਰਮੈਸ਼ ਵਾਲਾ ਹੋ ਸਕਦਾ, ਪਰ ਰਾਤ ਜਿਹੜੀ ਠੰਡ ਵਾਲੀ ਹੋਣੀ ਹੈਗੀ ਆ। 3 ਮਾਰਚ ਨੂੰ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਹਰਿਆਣੇ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ ਕਾਫੀ ਜ਼ਿਆਦਾ। ਜਿਹੜਾ ਜੇ ਗੱਲ ਕਰੀਏ ਵੀ ਪਹਿਲਾਂ ਵਾਲਾ ਅਲਰਟ ਨਹੀਂ ਹੈਗਾ ਇਹ, ਜਿਹੜਾ ਇਹ 26 ਫਰਵਰੀ ਤੋਂ 28 ਫਰਵਰੀ ਤੱਕ ਦੱਸਿਆ ਗਿਆ ਸੀ, ਇਸ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ। ਬਾਕੀ ਜਿਹੜੇ ਵੀ ਘੁੰਮਣ ਦੇ ਸ਼ੌਕੀਨ ਹੈ ਨਾ, ਪਹਾੜਾਂ ਦੇ ਵੱਲ ਜਾਂਦੇ ਆ, ਹਲੇ ਹਫ਼ਤਾ 10 ਦਿਨ ਜਿਹੜਾ ਉਹ ਰੁਕ ਜਾਣ, ਕਿਉਂਕਿ ਜਿੰਨੇ ਵੀ ਜੇ ਲਾ ਲਈਏ ਗੱਲ ਕਰੀਏ ਜੰਮੂ ਦੇ ਵਿੱਚ, ਹਿਮਾਚਲ ਦੇ ਵਿੱਚ ਇੰਨੀ ਕੁ ਗੜੇਮਾਰੀ, ਇੰਨੀ ਕੁ ਬਰਫ਼ਬਾਰੀ ਪਈ ਹੈਗੀ ਆ, ਉੱਥੇ ਕਾਫੀ ਮਨੁੱਖਾਂ ਨੂੰ ਨੁਕਸਾਨ ਵੀ ਝੱਲਣਾ ਪਿਆ ਹੈਗਾ, ਕਿਉਂਕਿ ਉੱਥੇ ਜਦੋਂ ਮੌਸਮ ਹੀ ਸਾਫ਼ ਨਹੀਂ ਹੈਗਾ, ਉੱਧਰ ਵੀ ਜਾਣ ਤੋਂ ਜਿਹੜੀ ਆਪਾਂ ਮਨਾਹੀ ਵਰਤੀ ਹੈ। 3 ਅਤੇ 4 ਮਾਰਚ ਨੂੰ ਠੰਡੀ ਹਵਾ ਵੀ ਚੱਲਣੀ, ਕਿਉਂਕਿ ਹੁਣ ਰਾਤ ਜਿਹੜੀ ਠੰਡ ਵਾਲੀ ਹੋ ਚੁੱਕੀ ਆ, ਰਾਤ ਦਾ ਮੌਸਮ ਜਿਹੜਾ ਬਦਲ ਚੁੱਕਿਆ। ਅਤੇ 3 ਅਤੇ 4 ਮਾਰਚ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਫੁਲਕੀ ਬਾਰਿਸ਼ ਪੈ ਸਕਦੀ ਹੈ। ਠੰਡੀ ਹਵਾ ਰਾਤ ਨੂੰ ਜਿਹੜੀ ਜ਼ਰੂਰ ਚੱਲੇਗੀ, ਹੱਥ ਪੈਰਾਂ ਨੂੰ ਜਿਹੜੀ ਠੰਡ ਜ਼ਰੂਰ ਆਪਣੀ ਜਿਹੜੀ ਹੁਣ ਲੱਗਣੀ ਹੈਗੀ। ਜਿਨ੍ਹਾਂ ਨੇ ਹੁਣ ਵਿੱਚ ਕਿਸਾਨ ਭਰਾ ਕਰ ਰਹੇ ਨਾ, ਪਾਣੀ ਲਾ ਰਿਹਾ, ਥੋੜ੍ਹਾ ਜਿਹਾ ਉਹ ਧੱਕਾ ਕਰ ਰਹੇ ਆ। 3 ਅਤੇ 4, 5 ਮਾਰਚ ਨੂੰ ਹਵਾ ਵਗੈਰਾ ਚੱਲ ਸਕਦੀ ਹੈ। ਵੀ ਕਹਿਣ ਦਾ ਭਾਵ ਵੀ ਮਾਰਚ ਦਾ ਪਹਿਲਾ ਹਫ਼ਤਾ ਜੇ ਪਾਣੀ ਲਾਉਣਾ ਤੁਸੀਂ ਰੁੱਕ ਕੇ ਲਾ ਲਓ, ਬਾਰਿਸ਼ ਜ਼ਿਆਦਾ ਪੈਂਦੀ ਹੈ ਤਾਂ ਵੀ ਤੁਹਾਡੀ ਫਸਲ ਨੂੰ ਨੁਕਸਾਨ ਹੈ, ਪਾਣੀ ਲੱਗਿਆ ਹੋਊਗਾ, ਕਣਕ ਡਿੱਗ ਸਕਦੀ ਹੈ। ਜੇ ਬਾਰਿਸ਼ ਨਹੀਂ ਪੈਂਦੀ ਤਾਂ ਮਾਰਚ ਦੇ ਪਹਿਲੇ ਹਫ਼ਤੇ ਬਾਅਦ ਤੁਸੀਂ ਪਾਣੀ ਕਣਕ ਦੀ ਫਸਲ ਨੂੰ ਜਿਹੜਾ ਲਾ ਸਕਦੇ ਹੋ, ਕਿਉਂਕਿ ਇਹ ਜਾਣਕਾਰੀ ਦੇਖੋ ਦੇਣਾ ਸਾਡਾ ਫਰਜ਼ ਹੈਗਾ, ਕਿਉਂਕਿ ਕਿਸਾਨਾਂ ਦੇ ਪੁੱਤ ਅਸੀਂ, ਕਿਸਾਨਾਂ ਦੇ ਲਈ ਜਾਣਕਾਰੀ ਦੇਣ ਦਾ ਸਾਡਾ ਮਕਸਦ ਇਹੀ ਆ ਵੀ ਜਿਵੇਂ ਬਾਰਿਸ਼ ਦੱਸੀ ਜਾਂਦੀ, ਜਿਵੇਂ 3 ਅਤੇ 4 ਮਾਰਚ ਨੂੰ ਬਾਰਿਸ਼ ਦੱਸੀ ਗਈ ਹੈ, ਹਲਕੀ ਫੁਲਕੀ ਪੈ ਸਕਦੀ ਹੈ, ਤੇਜ਼ ਵੀ ਪੈ ਸਕਦੀ ਹੈ। ਉਹਦੇ ਨਾਲ ਕਾਰਨ ਕੀ ਹੈ ਵੀ ਕਈ ਵਾਰ ਕਿਸਾਨ ਭਰਾ ਨਾ ਪਾਣੀ ਵਗੈਰਾ ਲਾ ਦਿੰਦੇ, ਫਿਰ ਕਣਕਾਂ ਵਗੈਰਾ ਡਿੱਗ ਪੈਂਦੀਆਂ ਨੇ, ਉਹਦੇ ਨੁਕਸਾਨ ਹੋ ਜਾਂਦਾ। 2-4 ਦਿਨ ਦੇ ਪਾਣੀ ਨਾਲ ਕੋਈ ਫਰਕ ਨਹੀਂ ਪੈਂਦਾ। ਬਾਰਿਸ਼ ਦੇਖੋ।